ਲੱਕੀ ਫੀ ਮੈਂ ਚੰਗੀ ਇੱਕ ਭੁੱਕੀ ਆਪਾਂ ਤਾਂ ਖਾਦੀ ਨਹੀਂ ਪਾਈ ਜਿਹੜੀ ਫੀ ਮੈਂ ਹੂੰ ਫੀ ਮੈਂ ਉਹ ਨਜ਼ਾਰਾ ਨਹੀਂ ਹੈਗਾ ਜਿਹੜਾ ਬਣਚੀਰੇ ਵਾਲੇ ਮੈਂ ਡੋਡਾ ਮੈਂ ਨੇ ਉਹ ਝਿ ਕਰਾਈ ਬਾਜ ਲੈ ਸਰੀਰ ਕੰਡੇ ਦਾ ਅਜ ਮੇਰੀ ਕੱਦੀ ਹੈ ਫੀ ਪਾ ਕੇ ਤੋਂ ਮੈਂ ਬੂਤ ਪ੍ਰੇਤ ਸੇ ਚਮਕੀਏ ਚੱਕਰ ਆ ਜਿਆ ਇਹ ਬੀੜੀਆਂ ਪੀਏ ਕ ਮੂੰਹ ਦੇ ਕੀ ਮੇਰਾ ਮੂੰਹ ਦੇਖ ਬੁੱਕੀ ਹੁਣ ਮੇਰੇ ਕੋਲ ਦੇਖ ਮੈਂ ਜੇ ਇਹ ਦੇਰ ਕਰ ਕੰਦਾ ਦੀਗਾ ਭੁੱਕੀ ਹੂੰ ਇਹਨੂੰ ਦੇਖ ਕਿਸੇ ਨੇ ਪੀਂਦਾ ਹੂੰ ਇੱਕ ਘੰਟੇ ਬਾਅਦ ਤੇ ਵਰਕੇ ਜਿਹੜੇ ਨੂੰ ਕੀ ਸਵਾਈ ਉਹ ਮਿਲ ਗਿਆ ਹੂੰ ਕਹਿੰਦਾ ਭਾਈ ਕਿਉਂ ਕਿਵੇਂ ਲੱਗਾ ਠੀਕ ਹੈ ਜਿਹੜੇ ਕਹਿੰਦਾ ਭੈਣਾਂ ਸਗੀ ਭੈਣ ਪਾਉਂਦੀ ਐ ਚਾਚੇ ਵਾਸੀ ਦੀ ਕੁੜੀ ਤੁਰੀ ਪੈਂਦੇ ਕਹਿੰਦਾ ਸਹੀ ਗੱਲ ਐ ਇਹਦਾ ਬੰਦਾ ਡੁੱਟੇ ਜਾਈ ਮੈਂ ਭੁੱਖੀ ਖਾऊं ਕਿੱਦੇ ਹੂੰ ਮੈਂ ਫੀਮ ਖਾਦੀ ਭੁੱਖੀ ਮੁੱੱਖੀ ਹੂੰ ਫਿਰ ਮੈਨੂੰ ਇਹ ਡਾਇਲੌਗ ਕਿਸੇ ਬੰਦੇ ਨੇ ਮੈਂ ਸੁਣਿਆ ਨੇ ਉਹ ਕਹਿੰਦਾ ਫੀਮ ਖਾ ਲੇ ਜੀਬ ਵਾਲੀ ਗੋਲੀ ਖਾ ਲੇ ਭਾਈ ਜਿਹੜੇ ਸਗੀ ਭੈਣ ਨੇ ਬੈਣ ਪਾਣੇ ਚਾਚੇ ਤਾਂਜਿਆਂਗੇ ਨੀ ਪੱਗ ਨਹੀਂ ਪੱਦੇ ਬਣ ਚੀਰੇ ਵਾਲੀ ਪਾ ਗਈ ਮਿਲ ਜਾਂਦੀ ਬਣ ਚੀਰੇ ਵਾਲੀ ਬਹੁਤ ਸ਼ੋਰ ਮਰ ਲੈ ਇਹ ਨੂੰ ਹਰਿਆਣੇ ਮੇ ਛੇੜ ਲੈਣਾ ਬਗਜੰਦ ਮੈਂ ਪੀਕ ਛੇੜ ਲੈਣ ਲੱਗ ਰਿਹਾ ਮਟੇ ਪਾਸੇ ਬੂਰ ਬਾਰਸ਼ਾ ਖਾਈ ਜਾਂ ਟਾਇਲਟ ਲੂਟਰੀਂਗਾ ਲੱਗ ਨਹੀਂ ਫਿਰ ਤਾਂ ਵਪਾਰ ਤਾਂ ਬੰਦ ਹੈ ਜੀ ਨਾ ਮੇ ਹਾਂ ਵਪਾਰ ਬੰਦ ਹੈ ਜੀ ਲੇਤੀਆਂ ਵੀ ਨਹੀਂ ਹੈ ਗਈ 10 ਦਿਨ ਹੋ ਗਏ ਉਹ ਕੀ ਬਣਾ ਮੈਂ ਇਸ ਲਾਈਨ ਨੂੰ ਜੀ ਨਹੀਂ ਕਰਦਾ ਕੀ ਕਹੇਗਾ ਭਗਵੰਤ ਮਾਨ ਸਰ ਵਪਾਰੀ ਵਪਾਰੇ ਖਤਮ ਹੋ ਜਾਗੇ ਜੇ ਡੋਡੇ ਨਾ ਮਿਲੇ 90% ਡੋਡੇ ਕਹਿ ਐ ਵਪਾਰੀ ਨੀ ਨਾਮ ਐ ਚੰਗੀਲਾ ਦੀ ਨਾ ਕਟਾ ਚੈਲਾ ਦੇ ਨਾਮ ਐ ਜੇ ਮੁਰੀ ਪਾ ਨੂੰ ਜੀ ਦਾ ਨਮਾਣੀ ਤੇ ਤੇਲਣਾ ਤੋਂ ਬਹੁਤ ਦੂਰ ਗਈ ਜੇ ਫਿਰ ਮੰਡੀਆਂ ਵੀ ਬੰਦ ਹੋ ਜਾਣਗੀਆਂ ਜੇ ਨਾ ਫਿਰ ਮੰਡੀਆਂ-ਮੁੰਡੀਆਂ ਬੰਦ ਆਈ ਬੁੱਕੀ ਬਿਣਾ ਤੇ ਮੁੱਲੇ ਨਹੀਂ ਕੋਈ ਲੰਦਾ ਹੈਗਾ ਲੱਖ ਵਾਲੀ ਤੇ ਅਗਲਾ ਸੱਤਰੇ ਲਾਵੇ ਫੇ ਭਗਵੰਤ ਮਾਨ ਨੂੰ ਫਿਰ ਇਹ ਵੀ ਮੰਡੀਆਂ ਨਾਲ ਵੀ ਲਾਉਂਦਾ ਭਗਵੰਤ ਮਾਨ ਨੂੰ ਪੀ ਲਿਆ ਇਹ ਆ ਵੀ ਐਤ ਕੀ ਡੋਡੇ ਬਜਾ ਦੋ-ਦੋ ਕਣਾਲਾ ਕਣਕਲੇ ਢੋਲ ਭਰ ਲਾਂਗੇ ਦੋ-ਦੋ ਹੂੰ ਕਾਢੀ ਕਰਾਗੜੀ ਸ੍ਰੀ ਸ੍ਰੀ ਰੇ ਹੋਰ ਕਹਿਣਾ ਮੈਂ ਉਹ ਆ ਬੁੱਕੀ ਖਾ ਕੇ ਦੋ ਠੀਕ ਹੈ ਫੀਮ ਕਾਲੇ ਫੀਮ ਮੇ ਲੋਕ ਗੋਲੀਆਂ ਰਲਾਵੇਂ ਹੂੰ ਵੇਂਗੀ ਪੜੇ 12000 ਕਿਸ਼ਤਾਂ ਕਾ ਜੀ ਹਾਂ ਫੇਰ ਇੱਕ ਚਮਚਾ ਖਾਣਾ ਪੜਾਏ ਫੀਮ ਕਾ ਜਿਹੜਾ ਬੰਦਾ ਡੋਡੇ ਖੇ ਹੂੰ ਉਹਨੂੰ ਕੰਮ ਨਹੀਂ ਕਰਦੀ ਚੱਕਰ ਚੱਕਰ ਲੱਗ ਜੇ ਅੱਜ ਮੈਂ ਖਾਧੀ ਹੈ ਹੈਗੀ ਮਾੜੀ ਸੀ ਬਾਅਦ ਟਾਈਮ ਪਾਸ ਜਾ ਠੀਕ ਹੈ ਜਿਵੇਂ ਮੇਰੇ ਲੱਵੇ ਚੱਲ ਤੂੰ ਆ ਜੇ ਖਾਣ ਵਾਲੇ ਜਿਵੇਂ ਆ ਬਾਈ ਸੁਆਦ ਲੀ ਹੂੰ ਇੰਨਾ ਕਾ ਸਰੀ ਜਾ ਕਰ ਮਰ ਗਿਆ ਫਿਰ ਨਿਉ ਮੰਡੀ ਮੈਂ ਜੰਡੀ ਪਾੜ ਮੈਂ ਮਛਲੇ ਮੋਲੇ ਕੋਲੇ ਲਏ ਜੇ ਕਿ ਨਾ ਸਰੀਆ ਕੀ ਮੈਂ ਲੈਣੀ ਆ ਬੁਕਤੀ ਪੀਣਾ ਮੈਂ ਲਈ ਜਾਂਦੀ ਮੈਂ ਨਹੀਂ ਗਿਆ ਮੈਂ ਬਾਗਰੂ ਨੂੰ ਪੱਛੂਰੀ ਪੈਸੇ ਪੜਾ ਕੇ ਮੁੜਿਆ ਜੇ ਕੋਈ ਮੰਡੀ ਚ ਜਾਂਦਾ ਵੀ ਮੈਂ ਇਸ ਲੈਣ ਫਿਰ ਤਾਂ ਬੀੜਾ ਖਾਦੇ ਦਾ ਤੁਰੇ ਨਾ ਕਰੂੰ ਨਾ ਜੀ ਨਾ ਮੈਂ ਸਰੀ ਚੰਗੀ ਲਈ ਜਾਂਦੀ ਖਾਦੇ ਬਣਾ ਨਾ ਵੇਚਣ ਤੁਰੇ ਨਾ ਨਾ ਵੇਚਣ ਮੈਂ ਮੇਰੇ ਲਈ ਭੁੱਕੀ ਘਟਦੀ ਮੈਂ 10 ਵਜੇ ਮੈਂ 70 ਤੋਂ ਚੜ ਲਿਆ ਵੀ ਜੀ ਨਹੀਂ ਕਰਦਾ ਸਪਲਾਈ ਨਹੀਂ ਹੁੰਦੀ ਜੇ ਭੁੱਕੀ ਹੁੰਦੀ ਤਾਂ ਵੇਚ ਕਿਉਂਦਾ ਫਿਰ ਮੈਂ ਵੇਚ ਜਾਂਦਾ ਫਿਰ ਕਿਰਦਾਰ ਸਦਾਰ 50000 ਬੱਧ ਵੇਚ ਜਾਂਦਾ ਬੁੱਕੀ ਬਣਾ ਨਹੀਂ ਸਪਲਾਈ ਹੋਉਂਦੀ ਹੈ ਜੀ ਮੈਸੀ ਮੋੜ ਲਿਆ ਮੈਸੀ ਮੋੜ ਲਿਆ ਪੰਗਾ ਮਿਲਦੀ ਨਹੀਂ ਆਪਾਂ ਅਪੀਲ ਕਰਾਂ ਬਿਨ ਚੀਜ਼ਾਂ ਡੋਡੇ ਨਹੀਂ ਮਿਲਦੇ ਫਿਰ ਜ਼ਰੂਰੀ ਹੈ ਮਿਲਣੀ ਜ਼ਰੂਰੀ ਖੱਡ ਪੈਰ ਉਹ ਗੱਲੇ ਨਹੀਂ ਬਣਦੇ ਇਹ ਤਾਂ ਵੱਡੇ ਪੱਦਰ ਤੇ ਜਾਊ ਕੰਮ ਫਿਰ ਜੇ ਬੰਦ ਹੋ ਗਈ ਇਹ ਤਾਂ ਮੰਡੀਆਂ ਮੁੰਡੀਆਂ ਨਾਲ ਸਾਲਾਂ ਵਿੱਚ ਬੰਦੀ ਬਹੁ ਮਰਾਂਗੇ ਜੇ ਕੋਰਾ ਨਹੀਂ ਜੇ ਪੜਿਆ ਜੇ ਕੋਰਾ ਪੜਨਾ ਕੇ ਬਹੁਤਾ ਮੱਲੀ ਮਰਾਂਗੇ ਜਿਵੇਂ ਮਰਦ ਨਵੇਂ ਆਟੇ ਚਾਲ ਚੁਲ ਜਾਣਗੇ ਕੋਈ ਹੋਰ ਮਾੜਾ ਮੋਟਾ ਖਾ ਲਾਂਗੇ ਕੋਈ ਗੁੰਗਲ ਹਮ ਜਿਹੜੇ ਪੁਰਾਣੇ ਅਮਲੀ ਐ ਪਿੰਚੀ ਵਾਲੀ ਖੈ ਅਰੇ ਕੋਰਾ ਨਹੀਂ ਪੜਦਾ ਕੋਰਾ ਪਰ ਲਾ ਗੇ ਪਿੰਡ ਮੇਂ ਰੋਜ ਪੰਜ ਚਾਰ ਮੌਤ ਹੋਏਗੀ ਈ ਕੱਪੜਿਆਂ ਨੂੰ ਮਿਲਦਾ ਏ ਇੱਕ ਮਿੱਟਾ ਕਾ ਟਾਈਮ ਕਦੇ ਫੂਲਾਂ ਤੇ ਕਦੇ ਭੋਗ ਤੇ ਹਮ ਗੱਡੀ ਨਹੀਂ ਮਿਲਦੀ ਹੈਗੀ ਕੋਰਾ ਨਹੀਂ ਪੜਦਾ ਤੈਨੂੰ ਅਮਲੀ ਮਰਦੇ ਦਿਖਾਉਂਗਾ ਮਾਰੇ ਪਿੰਡ ਮੇਂ ਤੋਂ 13 14 ਤੋਂ ਭੁੱਕੀ ਵਾਲੇ ਮਰਾਂਗੇ ਮੇਰਾ ਵੀ 3-5 ਨੰਬਰ ਤੇ ਨੰਬਰ ਆਵੇ ਦਾਰੂ ਵਾਲੇ ਮਾਰੇ 17 ਮਰਾਂਗੇ ਜਿਹੜੇ ਦੀ ਗਾਸਮ ਤੜਕੀ ਪੀਂ ਜਾਂ ਦਾਰੂ ਬੋਟਾਂ ਵਾਲੀ ਦਾਰੂ ਲਕੋਲ ਕੂਰ ਕੀ ਉਹਨਾਂ ਨੇ ਤੜਕੀ ਦਾ ਚਲੇ ਆ ਮੂਮਾ ਬਦਬੂ ਮਾਰਾ ਚੰਗੇ ਚੰਗੇ ਘਰਾਂ ਦੇ ਜਵਾਕ ਖਤਮ 27 ਬੰਦੇ 28 ਮਰਾਈ ਮਰੇ ਪਿੰਡ ਮੇ ਦੇਦੀ ਪੁੱਛਾ ਤੈਨੂੰ ਇਹਦਾ ਬਲਾਕ ਔਖਾ ਹੋ ਜੂ ਕੰਮ ਹਾਂਜੀ ਹਾਂ ਨਸ਼ੇ ਦੀ ਬਹੁਤ ਲੱਗ ਗਈ ਇਹ ਮੈਂ ਉਂਝ ਮੈਂ ਚੱਲ ਮੈਂ ਦਾਰੂ ਨਹੀਂ ਪੀਂਦਾ ਧੁੱਕੀ ਬਾਕੀ ਖਾਲੂ ਤਾਂ ਮੇਰਾ ਟੰਗਾ ਸਰੀਜ 2 ਰੁਪਏ ਬਣਾਵਾ ਵੀ ਆ ਲੈਣੇ ਵੀ ਆ ਲੋਕਾਂ ਤੋਂ ਦੇਣੇ ਵੀ ਆ ਵਿੱਚੋਂ ਕਾੜਦੇ ਆ 5-4000 ਪਰ ਮਿਲਦੀ ਨਹੀਂ ਬੈਰ ਨਾ ਜੇ ਮਿਲੇ ਫੇਰ ਤੋਂ ਇਬਨੂ ਬੰਗਰ ਮਾਉਂਦੇ ਟ੍ਰੀਟਾ ਖੜੀ ਆ ਜਿਹੜੀ ਉਹ ਰੇ ਜਾਂਦੀ ਰਹਿਣਾ ਵਿੱਚ ਫਿਰਦੀ ਝੂਕਦੀ ਇਹਦਾ ਬਾਲਾ ਮੈਂ ਫੋਨ ਆ ਗਿਆ ਬੁੱਕੀ ਵਾਲਾ ਕੱਲਾ ਵੀਲਾ ਕੱਢ ਦੇ ਟ੍ਰੀਟਾ ਜਲੀ ਬਾਤ ਸਪੀਕਰ ਤੇ ਲੈ ਆ ਬਸ ਬਾਦ ਮੈਂ ਆਰੇ ਡੂ ਉਹ ਤਾਂ ਮੈਂ ਕਰਦਾ ਨਾ ਡੋਡ ਡਾਡੇ ਵੇ ਲੈਕਣਾ ਕਿ ਤੂੰ ਫਿਰ ਹੁਣ ਤੇਰਾ ਸਰੀਰ ਕਿਵੇਂ ਚੱਲਦਾ ਪਿੰਡ ਓਡਿਆਂ ਤੋਂ ਮੈਂ ਇਸ ਲਾਈਨ ਨੂੰ ਕੀ ਕਰਦਾ ਕਿਨਾ ਨਾ ਮੈਂ ਕੀ ਬਣੂਗਾ ਆਪਣਾ ਕਾਕਾ ਨੂੰ ਕੀ ਕਰਾਂ ਅੱਜ ਪਟਿਆਲੇ ਜਾ ਰਿਹਾ ਜੀਵ ਵਾਲੀ ਖਾਇਆ ਕਰੀਏ ਫਿਰ ਅੱਛਾ ਡੀਐਸਪੀ ਤੱਕ ਪਹੁੰਚ ਕੀ ਗੱਲ ਮਿਲਦੀ ਨਹੀਂ ਮੈਂ ਆਈ ਪ੍ਰਚਾਰ ਲੱਗ ਰੇ ਚੱਲਣ ਮੈਂ ਹੈਪੀ ਬੈਠੇ ਸੀ ਦੋ ਬੰਦੇ ਹੋਰ ਸੀ ਆਪਣੇ ਪਿੰਡ ਦਾ ਸਰਪੰਚ ਬੈਠਾ ਦੀ ਮੌਜੂਦਾ ਹਾਂ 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 ਦੂਜਾ ਬੈਠਾ ਦੀ ਇੱਕ ਮੁੰਡਾ ਇਹੀ ਗੱਲ ਬਾਤ ਚੱਲ ਰਹੀ ਦੀ ਵੀ ਡੋਡ ਐਮਨੀਆਂ ਦਾ ਸਾਡਾ ਮੈਰ ਤੋਂ ਮਹਿਸ ਲੈਣ ਨੂੰ ਜੀ ਨਹੀਂ ਕਰਦਾ ਨਹੀਂ ਤੇਰਾ ਵੀ ਨਹੀਂ ਕਰਦਾ ਨਫੀਤ ਦੋ ਪੈਸੇ ਬਣਦੀ ਨਹੀਂ ਹਾਂ ਤੇਰੇ ਮਟਰ ਨਹੀਂ ਵਿਕਦੇ ਹੈਗੇ ਜੇ ਬੁੱਕੀ ਨਾ ਮਿਲੀ ਮੜਾ ਪ੍ਰਚਾਰ ਦੇ ਐਂਡ ਪ੍ਰੀਫੋਨ ਹੈ ਕਰਦਾ ਹੈ ਸਾਡਾ ਕੀ ਦੋਲੇ ਨਹੀਂ ਨਿਕਲਦਾ ਉਹ ਤਾਂ ਉਹ ਗੱਲ ਨਹੀਂ ਆਣਾ ਉਹ ਦਮਕ ਪੇ ਸੋ ਨਹੀਂ ਗੱਲ ਬਣਦੀ ਨਾ ਜਿਵੇਂ ਨੱਚਦਾ ਜੇ ਉਹਨਾਂ ਕਹਿੰਦੇ ਉਹ ਨਹੀਂ ਬਣਦੀ ਨੱਚਦਾ ਨਹੀਂ ਜਾਂਦਾ ਹੁਣ ਵੀਡੀਓ ਤੋਂ ਮੈਂ ਤਾਂ ਨੱਚਣਾ ਨਾ दारू ਪੀ ਕੇ ਬਾੜ ਬੂਲ ਲੱਗ ਕੇ ਜਨ ਮਰਨ ਰਾਤ ਪਾਈ ਮੈਂ ਮੈਨੂੰ ਤਿੰਨ ਬੰਦਿਆਂ ਦਾ ਫੋਨ ਆ ਕਹਿੰਦੇ ਤੇਰਾ ਯਾਰ ਬੌਲ ਲੱਗ ਰਿਹਾ ਮਾਰਨ ਹੈ